ਸੋਰਠ ਮਹਿਲਾ ਪੰਜਵਾਂ। ਜਿਤੁ ਪਾਰਬ੍ਰਹਮੁ ਚਿਤਿ ਆਇਆ, ਸੋ ਘਰ ਦਈ ਵਸਾਇਆ। ਜਿਤੁ ਪਾਰਬ੍ਰਹਮੁ ਚਿਤਿ ਆਇਆ, ਸੋ ਘਰ ਦਈ ਵਸਾਇਆ। ਸੁਖ ਸਾਗਰ ਗੁਰ ਪਾਇਆ, ਤਾਂ ਸਹਸਾ ਸਗਲ ਮਿਟਾਇਆ। ਹਰ ਕੇ ਨਾਮ ਕੀ ਵਡਿਆਈ, ਆਠ ਪਹਿਰ ਗੁਣ ਗਾਈ। ਗੁਰ ਪੂਰੇ ਤੇ ਪਾਈ। ਰਹਾਉ। ਪ੍ਰਭ ਕੀ ਅਕਥ ਕਹਾਣੀ, ਜਨ ਬੋਲਹਿ ਅੰਮ੍ਰਿਤ ਬਾਣੀ। ਨਾਨਕ ਦਾਸ ਵਖਾਣੀ, ਗੁਰ ਪੂਰੇ ਤੇ ਜਾਣੀ। ਪ੍ਰਭ ਕੀ ਅਕਥ ਕਹਾਣੀ, ਜਨ ਬੋਲਹਿ ਅੰਮ੍ਰਿਤ ਬਾਣੀ। ਨਾਨਕ ਦਾਸ ਵਖਾਣੀ, ਗੁਰ ਪੂਰੇ ਤੇ ਜਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਗੁਰੂ ਪਿਆਰ ਵਾਲੇ ਸਤਸੰਗੀ ਜਨੋਂ ਵਡਭਾਗੇ ਹੋ। ਸਤਿਗੁਰਾਂ ਦੀ ਚਰਨ ਸ਼ਰਨ ਦੇ ਵਿੱਚ ਬੈਠ ਕੇ ਪਾਵਨ ਗੁਰਬਾਣੀ ਦੇ ਕੀਰਤਨ ਕਥਾ ਵਿਚਾਰਾਂ ਰਾਹੀਂ ਇਸ ਸਮੇਂ ਨੂੰ ਅਸੀਂ ਸਫਲ ਸੋਹਣਾ ਬਣਾਉਣ ਦਾ ਯਤਨ ਕਰ ਰਹੇ ਹਾਂ। ਅੱਜ ਦਾ ਪਾਵਨ ਪਵਿੱਤਰ ਬਚਨ ਸੋਰਠ ਰਾਗ ਦੇ ਅੰਦਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜਿਨ੍ਹਾਂ ਦੁਆਰਾ ਉਚਾਰਨ ਕੀਤਾ ਹੋਇਆ ਪਾਵਨ ਅੰਗ ਛੇ ਸੌ ਪੱਚੀ ਅਤੇ ਛੱਬੀ ਤੇ ਸੁਭਾਇਮਾਨ ਹੈ। ਦੋ ਪਦਿਆਂ ਦਾ ਇਹ ਸ਼ਬਦ ਜਿਸ ਰਾਹੀਂ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜੋ ਸਾਨੂੰ ਸਿੱਖਿਆ ਬਖਸ਼ੀ ਹੈ ਕਿ ਜਿਨ੍ਹਾਂ ਨੂੰ ਪ੍ਰਮਾਤਮਾ ਯਾਦ ਹੈ, ਰੱਬ ਦੀ ਯਾਦ ਜਿਨ੍ਹਾਂ ਨੇ ਹਿਰਦੇ ਵਿੱਚ ਵਸਾਈ ਹੈ, ਉਹ ਸਮਝੋ ਜਿਹੜੇ ਘਰ ਜਿਹੜੇ ਨੇ ਸ਼ੁਭ ਗੁਣਾਂ ਦੇ ਨਾਲ ਭਰਪੂਰ ਹੋ ਗਏ, ਉਹਨਾਂ ਦੀ ਜ਼ਿੰਦਗੀ ਵਿੱਚ ਹਰਿਆਵਲ ਆ ਗਈ। ਗੁਰੂ ਪਰਮਾਤਮਾ ਦੀ ਬਖਸ਼ਿਸ਼ ਦਾ ਸਦਕਾ ਉਹ ਫਿਰ ਕਹਿ ਲਓ ਕਿ ਵਸੋਂ ਵਾਲੇ ਬਣ ਗਏ। ਆਓ ਪਾਵਨ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ, ਅਦਬ ਸਹਿਤ ਗੁਰਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਇੱਕ ਬਚਨ ਹੈ ਸੂਹੀ ਰਾਗ ਦੇ ਅੰਦਰ। ਸਤਿਗੁਰੂ ਜੀ ਨੇ ਕੁਝ ਉਦਾਹਰਨਾਂ ਦੇ ਕੇ ਸੰਸਾਰ ਨੂੰ ਸਮਝਾਈ ਇੱਕ ਗੱਲ ਕਿ ਮੰਨ ਲਓ ਕਿ ਬਾਹਰ ਤੋਂ ਆਪਾਂ ਘਰ ਨੂੰ ਜਿਹੜਾ ਹੈ ਬਹੁਤ ਸੁੰਦਰ ਰੰਗ ਕਰਵਾਇਆ ਹੈ, ਪੇਂਟ ਕਰਵਾਇਆ ਹੈ, ਉੱਤੇ ਚਿੱਤਰਕਾਰੀਆਂ ਕਰਵਾਈਆਂ, ਬਾਹਰੋਂ ਵੇਖਣ ਨੂੰ ਜਿਹੜਾ ਬਹੁਤ ਉਹ ਸੋਹਣਾ ਲੱਗਦਾ ਹੈ ਤੇ ਜੋ ਵੀ ਬਾਹਰੋਂ ਵੇਖਦਾ ਹੈ ਉਹ ਆਕਰਸ਼ਿਤ ਹੁੰਦਾ ਹੈ ਕਿ ਘਰ ਬਹੁਤ ਸੋਹਣਾ ਹੈ। ਪਰ ਸਤਿਗੁਰੂ ਜੀ ਕਹਿਣ ਲੱਗੇ ਕਿ ਜਦੋਂ ਅੰਦਰ ਜਾ ਕੇ ਦੇਖਿਆ ਉੱਥੇ ਵਸੋਂ ਹੀ ਨਹੀਂ ਹੈਗੀ, ਉੱਥੇ ਉਜਾੜ ਹੈ, ਉੱਥੇ ਕੋਈ ਰਹਿੰਦਾ ਹੀ ਨਹੀਂ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ ਕਿ ਅੰਦਰ ਜੇਕਰ ਕੋਈ ਨਹੀਂ ਰਹਿ ਰਿਹਾ ਤੇ ਬਾਹਰੋਂ ਚੰਗਾ ਰੰਗ ਕਰਵਾ ਦੇਣਾ, ਚੰਗੀ ਚਿੱਤਰਕਾਰੀ ਕਰਵਾ ਦੇਣੀ, ਇਹਦਾ ਲਾਭ ਕੀ ਹੋਏਗਾ ਫਿਰ ਦੱਸੋ।
ਜੇ ਅੰਦਰ ਹੀ ਕਹਿ ਲਓ ਕਿ ਇੱਕ ਖੰਡਰ ਬਣਿਆ ਹੋਇਆ ਹੈ, ਅੰਦਰ ਹੀ ਸੱਖਣਾਪਨ ਹੈ, ਅੰਦਰ ਕੋਈ ਵਸੋਂ ਨਹੀਂ ਹੈ, ਅੰਦਰੋਂ ਅੰਦਰ ਕੋਈ ਰਹਿਣ ਵਾਲਾ ਨਹੀਂ ਹੈ, ਇਹਦਾ ਭਾਵ ਕੀ ਹੋਇਆ ਕਿ ਕੇਵਲ ਤਾਂ ਕੇਵਲ ਅਸਲ ਦੇ ਵਿੱਚ ਉਹ ਬਾਹਰ ਮੁਖੀ ਹੀ ਸੰਸਾਰ ਨੂੰ ਆਕਰਸ਼ਿਤ ਕਰਨ ਵਾਸਤੇ ਹੈ, ਅੰਦਰ ਸਾਰਾ ਖਾਲੀਪਨ ਪਿਆ ਹੈ। ਮਾਲਕ ਜੀ ਦੇ ਕਹਿਣ ਦਾ ਭਾਵ ਇਹ ਹੈ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਆਪਣੇ ਅੰਦਰ ਜਿਹੜਾ ਹੈ ਨਾ ਸ਼ੁਭ ਗੁਣਾਂ ਨੂੰ ਧਾਰਨ ਕਰੋ, ਆਪਣੇ ਹਿਰਦੇ ਵਿੱਚ ਗੁਰੂ ਦੀ ਸਿੱਖਿਆ ਵਸਾਓ। ਆਹ ਜਿਹੜਾ ਮਨ ਪਰਦੇਸੀ ਬਣਿਆ ਫਿਰਦਾ ਹੈ, ਆਹ ਸਾਡੇ ਇੰਦਰੇ ਸਾਡੇ ਵੱਸ ਵਿੱਚ ਨਹੀਂ ਹੈਗੇ। ਜਿੱਦਣ ਅਸੀਂ ਇਹਨਾਂ ਨੂੰ ਜਿਹੜਾ ਨਾ ਕਾਬੂ ਕਰਨ ਦੇ ਸਮਰੱਥ ਹੋ ਗਏ, ਉੱਦਣ ਸਮਝਿਓ ਕਿ ਅਸੀਂ ਇੱਕ ਵਸੋਂ ਦੇ ਵਿੱਚ ਬੈਠੇ ਹੋਏ ਹਾਂ। ਇਹ ਘਰ ਜਿਹੜਾ ਹੈ ਉਜਾੜ ਨਹੀਂ ਹੈ, ਇਸ ਘਰ ਦੇ ਵਿੱਚ ਜਿਹੜਾ ਕੋਈ ਰਹਿੰਦਾ ਹੈ। ਇਸੇ ਕਰਕੇ ਪਾਵਨ ਬਾਣੀ ਦਾ ਬਚਨ ਵੀ ਹੈ ਜੋ ਗੁਰੂ ਨਾਨਕ ਸਾਹਿਬ ਜੀ ਨੇ ਸਿੱਖਿਆ ਦਿੱਤੀ, ਕੋਠੇ ਮੰਡਪ ਮਾੜੀਆਂ ਪਾਸੋਂ ਚਿਤਵੀਆਂ, ਢੱਠੀਆਂ ਕੰਮ ਨਾ ਆਵਣੀ ਵਿੱਚੋਂ ਸੱਖਣੀਆਂ। ਭਾਈ ਗੁਰੂ ਦੇ ਬੋਲ ਤੇ ਐਸੇ ਨੇ। ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਵੀ ਇੱਕ ਬਚਨ ਪੜ੍ਹ ਰਿਹਾ ਸੀ, ਕਹਿੰਦੇ ਜੇ ਸਰੀਰ ਪੱਖੋਂ ਵੀ ਕਮਜ਼ੋਰ ਹੈ ਨਾ, ਤੇ ਭਾਵੇਂ ਆਤਮਿਕ ਪੱਖੋਂ ਕਮਜ਼ੋਰ ਹੈ, ਜੇ ਤੇਰੇ ਤਨ ਤੇ ਕੱਪੜਾ ਨਹੀਂ ਹੈਗਾ, ਜੇ ਤੇਰੇ ਕੋਲ ਕਿਸੇ ਕਿਸਮ ਦੀ ਕੋਈ ਘਾਟ ਹੈ, ਜੇ ਕੋ ਹੋਵੇ ਦੁਬਲਾ ਨੰਗ ਭੁੱਖ ਕੀ ਪੀਰ, ਦਮੜਾ ਪੱਲੇ ਨਾ ਪਵੇ ਨਾ ਕੋ ਦੇਵੇ ਧੀਰ। ਦਮੜਾ ਦਾ ਅਰਥ ਹੁੰਦਾ ਪੈਸਾ। ਜੇ ਤੇਰੇ ਕੋਲ ਧਨ ਨਹੀਂ ਹੈ, ਕੋਈ ਤੈਨੂੰ ਹੌਸਲਾ ਦੇਣ ਵਾਲਾ ਨਹੀਂ। ਤੇ ਸਤਿਗੁਰੂ ਜੀ ਕਹਿਣ ਲੱਗੇ ਤੂੰ ਅੰਦਰ ਤੋਂ ਕਹਿ ਲੋ ਇਕਾਗਰ ਹੋ ਕੇ ਰੱਬ ਨੂੰ ਚੇਤੇ ਕਰ, ਤੇਰੀ ਕਮਜ਼ੋਰੀ ਬਾਹਰ ਮੁਖੀ ਤੇ ਅੰਤਰਮੁਖੀ ਵੀ ਖਤਮ ਹੋ ਜਾਏਗੀ। ਧਨ ਦੀ ਜਿਹੜੀ ਤੈਨੂੰ ਅਸਲ ਦੇ ਵਿੱਚ ਘਾਟ ਹੈ ਉਹ ਵੀ ਪੂਰੀ ਹੋ ਜਾਏਗੀ। ਕੋਈ ਧੀਰਜ ਦੇਣ ਵਾਲਾ ਨਹੀਂ, ਰੱਬ ਗੁਰੂ ਖੁਦ ਤੈਨੂੰ ਜਿਹੜਾ ਹੌਸਲਾ ਦੇਵੇਗਾ। ਗੁਰੂ ਦੇ ਬੋਲ ਹੀ ਬਹੁਤ ਨੇ ਜੇ ਅਸੀਂ ਕਮਾ ਲਈਏ। ਪੰਜਵੇਂ ਪਾਤਸ਼ਾਹ ਮਹਾਰਾਜ ਜੀ ਨੇ ਇਸੇ ਪ੍ਰਥਾ ਅੱਜ ਜਿਹੜਾ ਹੈ ਸਾਨੂੰ ਸੇਧ ਦਿੱਤੀ ਹੈ ਕਿ ਜਿਤੁ ਪਾਰਬ੍ਰਹਮੁ ਚਿਤਿ ਆਇਆ, ਜਿਸ ਹਿਰਦੇ ਘਰ ਵਿੱਚ ਪਰਮਾਤਮਾ ਆ ਕੇ ਵਸ ਗਿਆ। ਇਹਦਾ ਮਤਲਬ ਇਹ ਹੈ ਕਿ ਜੇਕਰ ਸਾਡੇ ਹਿਰਦੇ ਵਿੱਚ ਉਜਾੜਾ ਹੈ, ਕਿਉਂਕਿ ਹਰ ਇੱਕ ਹਿਰਦਾ ਜਾਣਦਾ ਹੈ, ਪੰਜਵੇਂ ਪਾਤਸ਼ਾਹ ਜੀ ਦਾ ਇੱਕ ਬਚਨ ਬੜਾ ਪਿਆਰਾ ਯਾਦ ਆਇਆ। ਸਤਿਗੁਰੂ ਜੀ ਕਹਿੰਦੇ ਉਜਾੜਾ ਇਸ ਲਈ ਹੈ, ਹਰ ਇੱਕ ਇੰਦਰਾ ਜਿਹੜਾ ਹੈ ਉਹ ਆਪੋ ਆਪਣੇ ਵਿਕਾਰ ਕਮਾਉਣ ਵਾਸਤੇ ਲੱਗਾ ਹੋਇਆ ਹੈ। ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ, ਅੱਖਾਂ ਜਿਹੜੀਆਂ ਨੇ ਉਹ ਮਾੜਾ ਵੇਖਣ ਵਾਸਤੇ ਲੱਗੀਆਂ ਹੋਈਆਂ। ਸ਼ਰਵਣ ਸੋਏ ਸੁਣ ਨਿੰਦ ਵਿਚਾਰ, ਆ ਕੰਨ ਵੀ ਸੁੱਤੇ ਹੋਏ ਨੇ, ਇਹ ਵੀ ਕਹਿ ਲਓ ਕਿ ਸਾਡੇ ਕਾਬੂ ਵਿੱਚ ਨਹੀਂ ਹੈਗੇ। ਪਰਾਈ ਨਿੰਦਿਆ ਦੇ ਰਸ ਵਿੱਚ ਜਿਹੜਾ ਇੰਨੇ ਮਗਨ ਰਹਿੰਦੇ ਨੇ, ਇਹ ਸਭ ਭੁੱਲਿਆ ਬੈਠਾ ਹੈ। ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸ਼ਰਵਣ ਸੋਏ ਸੁਣ ਨਿੰਦ ਵਿਚਾਰ, ਰਸਨਾ ਸੋਈ ਲੋਭ ਮੀਠੇ ਸਵਾਦ। ਜੇ ਕਿਸੇ ਦੀ ਨਿੰਦਿਆ, ਕਿਸੇ ਦੀ ਬੁਰਾਈ ਕਰਨੀ ਹੋਵੇ, ਇਹ ਜ਼ੁਬਾਨ ਦਸ ਘੰਟੇ ਵੀ ਬੋਲ ਸਕਦੀ ਹੈ, ਤੇ ਜੇ ਵਾਹਿਗੁਰੂ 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 ਸਿਮਰਨ ਕਰਨਾ ਹੋਵੇ ਤੇ ਚੇਤੇ ਰੱਖਣਾ, ਇਹ ਆਪ ਜਿਹੜਾ ਹੈ ਕਹਿ ਲਓ ਤਜਰਬਾ ਕਰਕੇ ਵੀ ਵੇਖ ਲੈਣਾ, ਦਸ ਵੀਹ ਮਿੰਟ ਜਪਣ ਤੋਂ ਬਾਅਦ ਇਹ ਜ਼ੁਬਾਨ ਰੁਕ ਜਾਏਗੀ, ਨਹੀਂ ਜਪ ਸਕਦੀ, ਕਿਉਂਕਿ ਅੰਦਰ ਦਾ ਮਾਹੌਲ ਵੈਸਾ ਨਹੀਂ ਹੈ। ਰਸਨਾ ਸੋਈ ਲੋਭ ਮੀਠੇ ਸਵਾਦ, ਮਨ ਸੋਇਆ ਮਾਇਆ ਬਿਸਮਾਦ। ਆ ਮਨ ਜਿਹੜਾ ਸੀ ਸਰੀਰ ਨੂੰ ਚਲਾ ਰਿਹਾ ਸੀ, ਇਹ ਵੀ ਸੌਂ ਗਿਆ। ਕਿਹਦੇ ਵਿੱਚ? ਮਾਇਆ ਦੇ ਨਸ਼ੇ ਵਿੱਚ। ਹੁਣ ਕੀ ਹੋਵੇ? ਇਸ ਗ੍ਰਹਿ ਮੈਂ ਕੋਈ ਜਾਗਤ ਰਹੈ, ਸਾਬਤ ਵਸਤ ਉਹ ਆਪਣੀ ਲਹੈ। ਭਾਈ ਅੰਦਰ ਤੇ ਉਜਾੜਾ ਪੈਣਾ ਹੀ ਪੈਣਾ, ਕਿਉਂਕਿ ਹਰ ਇੱਕ ਇੰਦਰਾ ਆਪੋ ਆਪਣੇ ਸਵਾਦਾਂ ਵਿੱਚ ਲੱਗਾ ਹੋਇਆ ਹੈ, ਸਾਡੇ ਕੰਟਰੋਲ ਵਿੱਚ ਨਹੀਂ ਹੈਗਾ। ਤੇ ਨਾ ਅਸੀਂ ਆ ਕੇ ਗੁਰੂ ਨੂੰ ਹੀ ਤਰਲਾ ਲਿਆ, ਮਾਲਕ ਆਹ ਚੀਜ਼ਾਂ ਬੜੀਆਂ ਸਤਾ ਰਹੀਆਂ ਨੇ, ਕਿਰਪਾ ਕਰੋ ਸਾਨੂੰ ਐਸੀ ਜੁਗਤ ਬਸ ਬਖਸ਼ੋ ਕਿ ਅਸੀਂ ਆਪਣੇ ਇੰਦਰਿਆਂ ਨੂੰ ਵਸ ਵਿੱਚ ਕਰ ਸਕੀਏ, ਅਸੀਂ ਕੰਟਰੋਲ ਵਿੱਚ ਕਰ ਸਕੀਏ। ਤੇ ਸਤਿਗੁਰੂ ਜੀ ਕਹਿੰਦੇ ਜਿਸ ਹਿਰਦੇ ਵਿੱਚ ਨਾ ਰੱਬ ਵਸ ਗਿਆ, ਭਾਵ ਜਿਹਨੇ ਵਸਾ ਲਿਆ ਹੈ ਤੇ ਹਿਰਦੇ ਵਿੱਚ ਹੀ ਇਹ ਪ੍ਰਗਟ ਕਰਨ ਦੀ ਲੋੜ ਹੈ। ਤੇ ਜਿੱਦਣ ਪ੍ਰਗਟ ਹੋ ਗਿਆ ਉਦਣ ਕਹਿ ਲਓ ਕਿ ਜੀਵਨ ਬਹੁਤ ਨਿਆਰਾ ਬਣ ਜਾਏਗਾ। ਤੇ ਪ੍ਰਗਟ ਕਰਨ ਵਾਸਤੇ ਮਾਲਕ ਜੀ ਕਹਿਣ ਲੱਗੇ ਜੁਗਤ ਇਹ ਹੈ ਕਿ ਆਪਾਂ ਜਿਹੜਾ ਹੈ ਆਪਣੇ ਆਪ ਨੂੰ ਸੁਤੰਤਰ ਕਰ ਲਈਏ, ਆਜ਼ਾਦ ਕਰ ਲਈਏ। ਹਾਲੇ ਬੰਧਨਾਂ ਵਿੱਚ ਹਾਂ ਅਸੀਂ। ਕਾਮ ਬੰਧਨ ਪਾ ਕੇ ਬੈਠਾ ਹੋਇਆ ਹੈ, ਕ੍ਰੋਧ ਬੰਧਨ ਪਾ ਕੇ ਬੈਠਾ ਹੋਇਆ ਹੈ, ਲੋਭ ਮੋਹ ਹੰਕਾਰ ਈਰਖਾ ਨਿੰਦਿਆ ਚੁਗਲੀਆਂ ਬੜਾ ਕੁਛ ਹੈ। ਇਹ ਸਾਰੇ ਜਿਹੜਾ ਹੈ ਕਹਿ ਲਓ ਕਿ ਸਾਨੂੰ ਜਕੜ ਕੇ ਬੈਠੇ ਹੋਏ ਨੇ ਬੰਧਨਾਂ ਵਿੱਚ, ਅਸੀਂ ਨਹੀਂ ਹਿੱਲ ਪਾ ਰਹੇ। ਤੇ ਥੋੜ੍ਹੀ ਬਹੁਤ ਜੇਕਰ ਅਸੀਂ ਕੋਸ਼ਿਸ਼ ਕਰਦੇ ਹਾਂ, ਇਹ ਫੇਰ ਆਪਣੇ ਅਧੀਨ ਲੈ ਲੈਂਦੇ।
ਇਸ ਕਰਕੇ ਜਿੰਨਾ ਚਿਰ ਅਸੀਂ ਬੰਧਨਾਂ ਤੋਂ ਮੁਕਤ ਨਹੀਂ ਹੋਵਾਂਗੇ, ਆਜ਼ਾਦ ਨਹੀਂ ਹੋਵਾਂਗੇ, ਓਨਾ ਚਿਰ ਰੱਬ ਨੂੰ ਵੀ ਹਿਰਦੇ ਵਿੱਚੋਂ ਪ੍ਰਗਟ ਨਹੀਂ ਕਰ ਪਾਵਾਂਗੇ। ਮਿਹਨਤ ਤੇ ਕਰਨੀ ਪਏਗੀ। ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋ ਕਹਾਵੈ। ਤੈਸਾ ਹਰਖ ਤੈਸਾ ਸੋਗ, ਸਦਾ ਅਨੰਤ ਨਹੀਂ ਵਿਯੋਗ। ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖਾਟੀ। ਤੈਸਾ ਮਾਨ ਤੈਸਾ ਅਭਿਮਾਨ, ਤੈਸਾ ਰੰਕ ਤੈਸਾ ਰਾਜਾਨ। ਜੋ ਵਰਤਾਏ ਸਾਈ ਜੁਗਤ, ਨਾਨਕ ਉਹ ਪੁਰਖ ਕਹੀਏ ਜੀਵਨ ਮੁਕਤ। ਕਹਿਣ ਤੋਂ ਭਾਵ ਇਹ ਹੈ, ਅਸੀਂ ਆਪਣੇ ਆਪ ਨੂੰ ਜਿਹੜਾ ਹੈ ਇੱਦਾਂ ਦੇ ਬਣਾ ਲਈਏ ਕਿ ਸਾਡੇ ਤੇ ਜਿਹੜਾ ਦੁੱਖ ਆਵੇ, ਸੁੱਖ ਆਵੇ, ਇਸ ਚੀਜ਼ ਦਾ ਪ੍ਰਭਾਵ ਹੀ ਨਾ ਪਵੇ। ਹਾਲਾਂਕਿ ਹੈ ਬਹੁਤ ਔਖਾ, ਪਰ ਇਹ ਨਹੀਂ ਕਿ ਹੋ ਨਹੀਂ ਸਕਦਾ। ਮਾਨ ਅਭਿਮਾਨ ਇਸ ਚੀਜ਼ ਦਾ ਪ੍ਰਭਾਵ ਨਾ ਹੋਵੇ, ਆਦਰ ਨਿਰਾਦਰ ਇਸ ਚੀਜ਼ ਦਾ ਪ੍ਰਭਾਵ ਸਾਡੇ ਤੇ ਨਾ ਪਵੇ। ਤੇ ਸਤਿਗੁਰੂ ਜੀ ਕਹਿੰਦੇ ਇਹੋ ਹੀ ਬੰਧਨ ਨੇ, ਹੋਰ ਕੀ। ਜਦੋਂ ਇਹ ਚੀਜ਼ਾਂ ਦੇ ਪ੍ਰਭਾਵ ਹੇਠ ਅਸੀਂ ਹਾਂ, ਕੋਈ ਖੁਸ਼ਾਮਦ ਕਰੇ ਅਸੀਂ ਖੁਸ਼ ਹੋ ਜਾਂਦੇ, ਕੋਈ ਸਾਡੀ ਨਿੰਦਿਆ ਕਰੇ ਅਸੀਂ ਬਹੁਤ ਜਿਹੜਾ ਕਹਿ ਲਓ ਕਿ ਰੋਸ ਵਿੱਚ ਆ ਜਾਂਦੇ ਹਾਂ। ਇਹ ਕੀ ਹੈ? ਪ੍ਰਭਾਵ ਹੈ ਇਹਨਾਂ ਚੀਜ਼ਾਂ ਦਾ। ਤੇ ਸਤਿਗੁਰੂ ਜੀ ਕਹਿੰਦੇ ਇੱਕ ਹੋਰ ਬਚਨ ਹੈ ਆਪ ਜੀ ਨੂੰ ਯਾਦ ਹੈ ਕਿ ਜੇ ਹਿਰਦੇ ਵਿੱਚ ਰੱਬ ਨੂੰ ਵਸਾਉਣਾ ਹੈ, ਪ੍ਰਗਟ ਕਰਨਾ ਹੈ, ਤੇ ਉਹਦੇ ਲਈ ਸਾਨੂੰ ਜਿਹੜਾ ਹੈ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਹਰਖ ਸੋਗ ਤੇ ਰਹੈ ਨਿਆਰੋ, ਨਾਹਿ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੈ ਨਿਰਾਸਾ। ਕਾਮ ਕ੍ਰੋਧ ਜਿਹ ਪਰਸੈ ਨਾਹਨ, ਤਿਹ ਘਟ ਬ੍ਰਹਮ ਨਿਵਾਸਾ। ਉਸ ਹਿਰਦੇ ਘਰ ਵਿੱਚ ਬ੍ਰਹਮ ਦਾ ਨਿਵਾਸ ਹੁੰਦਾ ਹੈ, ਰੱਬ ਦਾ ਨਿਵਾਸ ਹੁੰਦਾ ਹੈ, ਜਿਹੜਾ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਜਾਂਦਾ ਹੈ। ਇਸ ਲਈ ਸਤਿਗੁਰੂ ਜੀ ਕਹਿੰਦੇ ਜੇ ਚਾਹੁੰਦੇ ਹੋ ਰੱਬ ਹਿਰਦੇ ਵਿੱਚ ਵਸ ਜਾਵੇ, ਹੈ ਅੰਦਰ ਹੈ, ਪ੍ਰਗਟ ਹੋ ਜਾਵੇ, ਫਿਰ ਸਾਨੂੰ ਜਿਹੜਾ ਏ ਆਪਣੇ ਆਪ ਨੂੰ ਆਜ਼ਾਦ ਕਰਨਾ ਪਏਗਾ। ਅਧੀਨਗੀ ਨਾ ਕਬੂਲੋ ਕਿਸੇ ਦੀ, ਜੋ ਅੰਦਰ ਵਿਸ਼ੇ ਵਿਕਾਰ ਨੇ। ਤੇ ਮਾਲਕ ਜੀ ਕਹਿੰਦੇ ਫਿਰ ਹਿਰਦੇ ਘਰ ਵਿੱਚ ਜਦੋਂ ਰੱਬ ਵਸਿਆ, ਸੋ ਘਰ ਦਈ ਵਸਾਇਆ, ਫਿਰ ਪਰਮਾਤਮਾ ਨੇ ਐਸੀ ਕਿਰਪਾ ਕੀਤੀ, ਇਹ ਹਿਰਦਾ ਜਿਹੜਾ ਸਖਣਾ ਪਿਆ ਸੀ, ਇਸ ਹਿਰਦੇ ਵਿੱਚ ਕੁਛ ਹੈਗਾ ਹੀ ਨਹੀਂ ਸੀ। ਸ਼ੁਭ ਗੁਣਾਂ ਦੇ ਨਾਲ ਸਾਡੀ ਜ਼ਿੰਦਗੀ ਫਿਰ ਭਰਪੂਰ ਹੋ ਗਈ, ਅੰਦਰ ਗੁਣ ਆ ਗਏ, ਅੰਦਰ ਬਖਸ਼ਿਸ਼ਾਂ ਆ ਗਈਆਂ।
ਸੁਖ ਸਾਗਰ ਗੁਰ ਪਾਇਆ ਤਾਂ ਸਹਸਾ ਸਗਲ ਮਿਟਾਇਆ। ਸੁੱਖਾਂ ਦਾ ਸਾਗਰ ਗੁਰੂ ਮਿਲ ਪਿਆ। ਗੁਰੂ ਸੁੱਖਾਂ ਦਾ ਸਾਗਰ ਹੈ। ਪੰਚਮ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਕੋਈ ਸਮੁੰਦਰ ਨੂੰ ਛੱਡ ਕੇ ਤਲਾਬਾਂ ਤੇ ਜਿਹੜਾ ਹੈ ਭਟਕਦਾ ਫਿਰੇ, ਦੱਸੋ ਤਲਾਬਾਂ ਤੇ ਉਹਨੂੰ ਜ਼ਿਆਦਾ ਸੁੱਖ ਮਿਲੇਗਾ ਜਾਂ ਫਿਰ ਸਮੁੰਦਰ ਵਿੱਚ ਜ਼ਿਆਦਾ ਸੁੱਖ ਮਿਲੇਗਾ? ਤੇ ਜੇ ਨਹੀਂ ਇਹ ਗੱਲ ਸਮਝ ਆ ਰਹੀ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਇੱਕ ਬੜੀ ਪਿਆਰੀ ਉਦਾਹਰਨ ਦੇ ਕੇ ਸਮਝਾਇਆ। ਕਹਿੰਦੇ ਸੰਸਾਰ ਦੇ ਲੋਕੋ, ਜੇਕਰ ਸਮੁੰਦਰ ਤੇ ਤਲਾਬ ਦੇ ਵਿੱਚ ਫਰਕ ਵੇਖਣਾ ਹੈ ਨਾ, ਮੱਛੀ ਨੂੰ ਪੁੱਛਿਓ ਕਿਤੇ ਤੈਨੂੰ ਕਿੱਥੇ ਜ਼ਿਆਦਾ ਆਨੰਦ ਆਉਂਦਾ। ਉਹ ਤੇ ਵਿਚਾਰੀ ਜੀਵ ਹੈ, ਉਹਦੇ ਕੋਲ ਇੰਨੀ ਸੋਚ ਸਮਝ ਵੀ ਨਹੀਂ ਹੈਗੀ ਜਿੰਨੀ ਮਨੁੱਖ ਕੋਲ ਹੈ। ਪਰ ਫਿਰ ਵੀ ਜੇਕਰ ਉਹਨੂੰ ਆਪਾਂ ਪੁੱਛਾਂਗੇ ਤੂੰ ਕਿੱਥੇ ਜ਼ਿਆਦਾ ਸੁੱਖ ਵਿੱਚ ਰਹਿ ਸਕਦੀ ਹੈ, ਤੇ ਮੱਛੀ ਦਾ ਇੱਕੋ ਹੀ ਜਵਾਬ ਹੋਏਗਾ ਕਿ ਜਿਸ ਤੋਂ ਸਾਰੇ ਬਣੇ ਨੇ, ਜਿਹਦੇ ਵਿੱਚ ਸਾਰੇ ਸਮਾਉਂਦੇ ਨੇ, ਮੈਂ ਉਹਦੇ ਵਿੱਚ ਹੀ ਜਿਹੜਾ ਹੈ ਰਹਿਣਾ ਚਾਹੁੰਦੀ, ਉਹ ਹੈ ਸਮੁੰਦਰ। ਨਦੀਆਂ, ਨਾਲੇ, ਤਲਾਬ ਇਤਿਆਦਿਕ ਜੋ ਕੁਛ ਵੀ ਹੈ ਉਹ ਸਾਰਾ ਜਾ ਕੇ ਸਮੁੰਦਰ ਵਿੱਚ ਹੀ ਸਮਾਉਂਦਾ ਹੈ। ਤੇ ਫਿਰ ਮੈਂ ਕਿਉਂ ਸਮੁੰਦਰ ਨੂੰ ਛੱਡ ਕੇ ਤੇ ਤਲਾਬਾਂ ਵਿੱਚ ਐਵੇਂ ਆਵਾਂ? ਕਿਉਂਕਿ ਤਲਾਅ ਦਾ ਪਾਣੀ ਜਿਹੜਾ ਹੈ ਕਿਤੇ ਨਾ ਕਿਤੇ ਸੁੱਕ ਸਕਦਾ ਹੈ ਜੇ ਉਹਨੂੰ ਪਿੱਛੋਂ ਪਾਣੀ ਨਾ ਮਿਲੇ। ਤੇ ਜਿੱਥੇ ਫਿਰ ਸੋਕਾ ਪੈ ਜਾਏਗਾ ਉੱਥੇ ਤੇ ਮੌਤ ਹੈ ਮੱਛੀ ਦੀ। ਇਸ ਕਰਕੇ ਮੱਛੀ ਵੀ ਚਾਹੁੰਦੀ ਹੈ ਮੈਨੂੰ ਜਿਹੜਾ ਹੈ ਅਸਲ ਦੇ ਵਿੱਚ ਰਿਹਾਇਸ਼ ਮਿਲੇ ਜਾਂ ਰਹਿਣਾ ਮਿਲੇ ਉਹ ਸਮੁੰਦਰ ਵਿੱਚ। ਤੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਤੂੰ ਕਿੱਥੇ ਭਟਕਦਾ ਫਿਰਦਾ? ਸਮੁੰਦਰ ਨੂੰ ਛੱਡ ਕੇ ਹੋਰ ਪਾਸੇ ਜਾਣਾ ਉਹ ਬੇਸਮਝੀ ਹੈ। ਤੇ ਜਿਹਨੂੰ ਸਮੁੰਦਰ ਚੋਂ ਕੁਛ ਨਹੀਂ ਮਿਲਿਆ ਉਹਨੂੰ ਤਲਾਬਾਂ ਵਿੱਚੋਂ ਕੀ ਮਿਲਣਾ? ਮਤਲਬ ਕਹਿਣ ਦਾ ਇਹ ਹੈ, ਸਮਰੱਥ ਗੁਰੂ ਨੂੰ ਛੱਡ ਕੇ ਜੇਕਰ ਹੋਰ ਕਿਤੇ ਭਟਕਣਾ ਦੇ ਵਿੱਚ ਇਨਸਾਨ ਪਿਆ ਹੋਇਆ, ਕੁਛ ਨਹੀਂ ਲੱਭੇਗਾ, ਕੁਛ ਨਹੀਂ ਹਾਲ ਹਾਸਲ ਹੋਏਗਾ। ਇਸ ਕਰਕੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਗੁਰੂ ਸਾਡਾ ਸਮੁੰਦਰ ਹੈ। ਤੇ ਜਦੋਂ ਗੁਰੂ ਮਿਲਿਆ ਤੇ ਹਿਰਦੇ ਵਿੱਚੋਂ ਸਾਰੇ ਸ਼ੰਕੇ ਜਿਹੜੇ ਸੀ ਨਾ ਦੂਰ ਹੋ ਗਏ। ਤੇ ਜਿਨ੍ਹਾਂ ਦੇ ਅੰਦਰ ਸ਼ੰਕੇ ਪੈਦਾ ਹੁੰਦੇ ਨੇ ਉਹਨਾਂ ਦਾ ਮਿਲਾਪ ਵੀ ਨਹੀਂ ਹਾਲੇ ਹੋਇਆ। ਇਹ ਵੀ ਗੱਲ ਚੇਤੇ ਰੱਖੋ। ਮੱਥਾ ਟੇਕਣਾ, ਪਰਿਕਰਮਾ ਕਰਨੀ ਇਹ ਇੱਕ ਹੋਰ ਵਿਸ਼ਾ ਹੈ, ਮਿਲਾਪ ਦਾ ਇੱਕ ਹੋਰ ਵਿਸ਼ਾ ਹੁੰਦਾ ਹੈ। ਸਤਿਗੁਰੂ ਨੂੰ ਸਭ ਕੋ ਵੇਖਦਾ ਜੇਤਾ ਸਗਲ ਸੰਸਾਰ, ਡਿਠੇ ਮੁਕਤ ਨਾ ਹੋਵਈ ਜਿਚਰ ਸ਼ਬਦ ਨਾ ਕਰੇ ਵਿਚਾਰ। ਕੇਵਲ ਵੇਖਿਆ ਨਹੀਂ ਮੁਕਤੀ, ਗੁਰੂ ਕੇ ਬਚਨਾਂ ਦੀ ਵਿਚਾਰ ਆਪਣੇ ਹਿਰਦੇ ਵਿੱਚ ਵਸਾ। ਸ਼ੰਕੇ ਤਾਂ ਦੂਰ ਹੋਣਗੇ, ਅੰਦਰੋਂ ਭਰਮ ਭੁਲੇਖੇ ਤਾਂ ਦੂਰ ਹੋਣਗੇ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਗੁਰੂ ਸਾਗਰ ਹੈ ਤੇ ਸਾਗਰ ਵਿੱਚ ਲੀਨ ਹੋਣਾ ਨਾ ਸਿੱਖ ਜਾ। ਹਰ ਕੇ ਨਾਮ ਕੀ ਵਡਿਆਈ, ਵਾਹਿਗੁਰੂ ਦੇ ਨਾਮ ਦੀ ਵਡਿਆਈ ਬਹੁਤ ਹੈ, ਬੜੀ ਬਰਕਤ ਹੈ। ਆਠ ਪਹਿਰ ਗੁਣ ਗਾਈ, ਅੱਠੇ ਪਹਿਰ ਗਾਇਆ ਕਰ, ਭਾਵ ਚੌਵੀ ਘੰਟੇ ਰੱਬ ਦੀ ਯਾਦ ਨੂੰ ਹਿਰਦੇ ਵਿੱਚ ਵਸਾ। ਗੁਰ ਪੂਰੇ ਤੇ ਪਾਈ, ਇਹ ਜਿਹੜੀ ਵਡਿਆਈ, ਇਹ ਬਰਕਤ ਹੈ, ਪੂਰਾ ਗੁਰੂ ਦਿੰਦਾ ਹੈ, ਅਧੂਰਾ ਨਹੀਂ ਦੇ ਸਕਦਾ। ਅਧੂਰਾ ਤੇ ਆਪਣਾ ਹੀ ਨਾਮ ਜਪਾਏਗਾ ਕਿ ਮੇਰੇ ਚਰਨੀ ਲੱਗੋ, ਮੇਰਾ ਹੀ ਨਾਮ ਧਿਆਓ, ਪਰ ਪੂਰਾ ਕਦੀ ਵੀ ਆਪਣਾ ਨਾਮ ਨਹੀਂ ਜਪਾਉਂਦਾ। ਪੂਰਾ ਜਦੋਂ ਵੀ ਨਾਮ ਦੇਵੇਗਾ ਉਹ ਅਕਾਲ ਪੁਰਖ ਦਾ ਦੇਵੇਗਾ, ਰੱਬ ਦਾ ਨਾਮ ਲਓ, ਰੱਬ ਦੇ ਨਾਲ ਜੁੜੋ, ਰੱਬ ਦੀ ਭਗਤੀ ਕਰੋ। ਇਸ ਕਰਕੇ ਜਿਹੜਾ ਹੈ ਵਾਹਿਗੁਰੂ ਦੇ ਨਾਮ ਦੀ ਵਡਿਆਈ ਬਹੁਤ ਹੈ, ਬਹੁਤ ਬਰਕਤ ਹੈ। ਜੇ ਜਪਣਾ ਸ਼ੁਰੂ ਕਰ ਦੇਵਾਂਗੇ ਤਾਂ ਹੀ ਜਿਹੜਾ ਸਾਨੂੰ ਇਹ ਬਰਕਤ ਪਤਾ ਲੱਗੇਗੀ, ਓਨਾ ਚਿਰ ਨਹੀਂ। ਰਹਾਉ ਪ੍ਰਭ ਕੀ ਅਕਥ ਕਹਾਣੀ, ਪਰਮਾਤਮਾ ਦੀ ਜਿਹੜੀ ਕਥਾ ਵਿਚਾਰ ਹੈ, ਰੱਬ ਦੀ ਸਿਫਤ ਸਲਾਹ ਜਿਹੜੀ ਹੈ, ਉਹ ਨਾ ਕਥੀ ਜਾਣ ਵਾਲੀ। ਭਾਵ ਅਸੀਂ ਜਿੰਨਾ ਮਰਜ਼ੀ ਬੋਲੀਏ ਗੁਰੂ ਪਰਮਾਤਮਾ ਪ੍ਰਤੀ ਘੱਟ ਹੈ। ਇੱਕ ਬੰਦੇ ਦੀ ਪੂਰੀ ਲਾਈਫ ਜਿਹੜਾ ਹੈ ਬੰਦਾ ਬੋਲ ਸਕਦਾ ਹੈ। ਜੇ ਮੇਰੇ ਜੀਵਨ ਬਾਰੇ ਕੋਈ ਬੋਲੇ ਸਾਰਾ ਟੋਟਲੀ ਬੋਲ ਸਕਦਾ ਹੈ, ਕਿਉਂਕਿ ਮੈਂ ਸੀਮਤ, ਮੇਰਾ ਕੋਈ ਹੱਦ ਬੰਨਾ ਹੈ, ਮੇਰਾ ਦਾਇਰਾ ਹੈ, ਮੇਰੇ ਸਾਲ ਨੇ। ਪਰ ਪਰਮਾਤਮਾ ਉਹ ਤੇ ਸਰਗੁਣ ਨਿਰਗੁਣ ਨਿਰੰਕਾਰ, ਸੁਨ ਸਮਾਧੀ ਆਪ, ਆਪਨ ਕੀਆ ਨਾਨਕਾ ਆਪੇ ਹੀ ਫਿਰ ਜਾਪ। ਉਹ ਤੇ ਫਿਰ ਹੱਦ ਬੰਨੇ ਤੋਂ ਪਰੇ, ਉਹਦਾ ਕੋਈ ਹਿਸਾਬ ਕਿਤਾਬ ਹੀ ਨਹੀਂ ਹੈਗਾ। ਇਸ ਕਰਕੇ ਉਹ ਅਕਥ ਹੈ। ਅਕਥ ਦਾ ਅਰਥ ਹੁੰਦਾ ਜਿਹੜਾ ਕਥਿਆ ਨਾ ਜਾਵੇ। ਜਿੰਨਾ ਮਰਜ਼ੀ ਬੋਲੀਏ ਗੁਰੂ ਪਰਮਾਤਮਾ ਪ੍ਰਤੀ ਉਹ ਘੱਟ ਹੈ, ਜਿੰਨਾ ਬੋਲੋਗੇ ਉਹ ਵੱਧਦਾ ਹੀ ਜਾਏਗਾ।
ਜਨ ਬੋਲਹਿ ਅੰਮ੍ਰਿਤ ਬਾਣੀ, ਰੱਬੀ ਪਿਆਰੇ ਜਿਹੜੇ ਨੇ ਰੱਬ ਦੀ ਸਿਫਤ ਸਲਾਹ ਰੂਪੀ ਅੰਮ੍ਰਿਤ ਬਾਣੀ ਜਿਹੜਾ ਹੈ ਉਹ ਬੋਲਦੇ ਰਹਿੰਦੇ ਨੇ, ਭਾਵ ਗੁਰਬਾਣੀ ਨੂੰ ਗਾਇਨ ਕਰਦੇ ਰਹਿੰਦੇ। ਨਾਨਕ ਦਾਸ ਵਖਾਣੀ ਗੁਰ ਪੂਰੇ ਤੇ ਜਾਣੀ। ਅਸਲ ਦੇ ਵਿੱਚ ਇਹ ਬਰਕਤ ਜਿਹੜੀ ਹੈ ਨਾ ਗੁਰੂ ਪੂਰੇ ਤੋਂ ਮਿਲਦੀ। ਤੇ ਪੰਚਮ ਪਾਤਸ਼ਾਹ ਜੀ ਕਹਿਣ ਲੱਗੇ, ਮੈਂ ਗੁਰੂ ਪੂਰੇ ਦਾ ਸਦਕਾ ਜਿਹੜਾ ਹੈ ਇਸ ਬਾਤ ਦਾ ਵਖਿਆਨ ਕੀਤਾ ਹੈ, ਭਾਵ ਤੁਹਾਨੂੰ ਸੇਧ ਦਿੱਤੀ ਹੈ ਕਿ ਗੁਰੂ ਪੂਰਾ ਸਮਰੱਥ ਹੈ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ, ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਸਾਗਰ ਦੇ ਵਿੱਚ ਲੀਨ ਹੋ। ਸੌਖੀ ਉਦਾਹਰਣ ਹੈ। ਹੁਣ ਕਿਸ ਪਾਸੇ ਅਸੀਂ ਜਾਣਾ ਹੈ ਉਹ ਸਾਡੀ ਮਰਜ਼ੀ ਹੈ। ਕਬੀਰ ਸਮੁੰਦ ਨਾ ਛੋਡੀਐ ਜੋ ਅਤ ਖਾਰੋ ਹੋਏ, ਪੋਖਰ ਪੋਖਰ ਢੂੰਡਤੇ ਭਲੋ ਨਾ ਕਹੈ ਕੋਈ। ਪੋਖਰ ਦਾ ਅਰਥ ਹੁੰਦਾ ਤਲਾਬ। ਕਹਿੰਦੇ ਜਿਹਦਾ ਗੁਰੂ ਸਾਗਰ ਵਰਗਾ ਹੋਵੇ, ਸਾਗਰ ਹੋਵੇ, ਤੇ ਜਦੋਂ ਉਹ ਤਲਾਬਾਂ ਤੇ ਭਟਕੇ ਜਾ ਕੇ ਕੋਈ ਚੰਗਾ ਥੋੜ੍ਹੀ ਕਹੇਗਾ, ਉਹਨੂੰ ਕਹਿਣਗੇ ਕਿੱਥੇ ਭਟਕਦਾ ਫਿਰਦਾ, ਇਹਦਾ ਗੁਰੂ ਤੇ ਸਮਰੱਥ ਹੈ, ਜਿਹਦੇ ਅੱਗੇ ਕੁੱਲ ਲੁਕਾਈ ਝੁਕਦੀ ਹੈ, ਨਤਮਸਤਕ ਹੁੰਦੀ ਹੈ, ਉਹਦਾ ਸਿੱਖ, ਉਹਦਾ ਸੇਵਕ ਤਲਾਬਾਂ ਤੇ ਭਟਕੇ। ਭਾਵ ਜਿਹਦੇ ਕੋਲ ਇੰਨੀ ਪਾਵਰ ਨਹੀਂ ਹੈ, ਉਹਦੇ ਕੋਲ ਜਾ ਕੇ ਜਿਹੜਾ ਮੱਥਾ ਰਗੜੇ ਕੋਈ ਭਲਾ ਨਹੀਂ ਕਹੇ। ਇਸ ਕਰਕੇ ਗੁਰੂ ਕਿਰਪਾ ਸਦਕਾ ਰੱਬ ਜਿਹੜਾ ਹਿਰਦੇ ਵਿੱਚ ਬੈਠਾ ਹੈ ਉਹਨੂੰ ਪ੍ਰਗਟ ਕਰੀਏ, ਤੇ ਜਿੱਦਣ ਪ੍ਰਗਟ ਹੋ ਗਿਆ ਤੇ ਸਤਿਗੁਰੂ ਜੀ ਕਹਿੰਦੇ ਐਸੀ ਕਿਰਪਾ ਵਰਤੇਗੀ, ਹਿਰਦਾ ਫਿਰ ਗੁਣਾਂ ਦੇ ਨਾਲ ਭਰਪੂਰ ਹੋ ਜਾਏਗਾ, ਕਿਸੇ ਕਿਸਮ ਦੀ ਕੋਈ ਕਮੀ ਨਹੀਂ ਰਹੇਗੀ। ਮਾਲਕ ਰਹਿਮਤ ਕਰੇ, ਬਚਨ ਹਿਰਦਿਆਂ ਵਿੱਚ ਵਸਣ ਜੀ। ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।